ਅਸੀਂ ਮਨ ਦੀਆਂ ਦਲੀਲਾਂ ਵੀ ਆਪਣੇ ਹਿਸਾਬ ਨਾਲ ਦਿੰਦੇ ਹਾਂ। ਜਿਹੜੀ ਗੱਲ ਸਾਨੂੰ ਚੰਗੀ ਲੱਗਦੀ ਅਸੀਂ ਕਹਿੰਦੇ ਵੀ ਇਹੋ ਹੀ ਕੰਮ ਚੰਗਾ, ਬਾਕੀ ਨਹੀਂ। ਅਸੀਂ ਦਲੀਲਾਂ ਦੇ ਨਾਲ, ਕਿਉਂਕਿ ਸੰਸਾਰ ਹੈ ਕਿ ਚੰਚਲ ਚਪਲ ਬੁੱਧ ਕਾ ਖੇਲ ਹੈ। ਅਸੀਂ ਦਲੀਲਾਂ ਦੇ ਨਾਲ ਸੰਸਾਰ ਨੂੰ ਜਿੱਤਣਾ ਚਾਹੁੰਦੇ ਹਾਂ। ਕਹਿੰਦੇ ਹਾਂ ਜੀ ਲੌਜਿਕ ਨਾਲ ਗੱਲ ਕਰਦੇ ਹਾਂ। ਰੱਬ ਦੇ ਘਰ ਕੋਈ ਲੌਜਿਕ ਨਹੀਂ ਇੱਥੇ। ਜੋ ਗੁਰੂ ਮਹਾਰਾਜ ਦੇ ਬਚਨ ਨੇ ਉਹੀ ਸੱਚ ਹੈ, ਇੱਥੇ ਲੌਜਿਕ ਨਹੀਂ। ਅਸੀਂ ਦਲੀਲ ਨਾਲ ਗੱਲ ਕਰਦੇ ਹਾਂ। ਕੀ ਦਲੀਲ ਦਓਗੇ ਵੀ ਸੂਰਜ ਕਿਵੇਂ ਹੈ? ਕੀ ਦਲੀਲਾਂ ਦੇ ਸਕਦੇ ਆ ਧਰਤੀ ਦੀਆਂ? ਪਾਣੀ ਹੈ, ਪੰਜ ਤੱਤ ਨੇ, ਕੀ ਦਲੀਲਾਂ ਦੇ ਲਾਂਗੇ ਉਹਨਾਂ ਦੀਆਂ? ਸਾਡੀਆਂ ਦਲੀਲਾਂ ਸਾਡੇ ਮੱਤ ਨਾਲੋਂ ਵੱਡੀਆਂ ਨਹੀਂ ਹੋਣੀਆਂ। ਜਿਹੋ ਜੀ ਸਾਡੀ ਮੱਤ ਹੈ ਉਹੋ ਜੀ ਸਾਡੀ ਦਲੀਲ ਹੋਣੀ ਹੈ, ਤੇ ਜਿਹੋ ਜੀ ਸਾਡੀ ਦਲੀਲ ਹੈ ਉਹੋ ਜੀ ਸਾਡੀ ਸਮਝ ਹੋਏਗੀ। ਤੇ ਰੱਬ ਸਮਝਿਆ ਨਹੀਂ ਜਾਂਦਾ ਕਦੀ ਵੀ। ਲੱਖ ਕੋਈ ਕੋਸ਼ਿਸ਼ ਕਰੇ ਵੀ ਮੈਂ ਰੱਬ ਨੂੰ ਸਮਝਣਾ, ਕੀ ਸਮਝ ਲੋਗੇ ਰੱਬ ਦਾ? ਆ ਬੁੱਧ ਦੇ ਨਾਲ ਤਾਂ ਪਰਮੇਸ਼ਰ ਨੂੰ ਨਹੀਂ ਸਮਝਿਆ ਜਾ ਸਕਦਾ। ਦਲੀਲ ਉੱਥੇ ਕੀ ਕੰਮ ਕਰੇਗੀ? ਸਾਡੀਆਂ ਜਿਹੜੀਆਂ ਦਲੀਲਾਂ ਨੇ, ਸਾਡੀਆਂ ਗੱਲਾਂ ਜੀ, ਅਸੀਂ ਬੜੀ ਦਲੀਲ ਨਾਲ ਗੱਲ ਕਰਨੇ ਆ। ਠੀਕ ਹੈ, ਸੰਸਾਰ ਹੈ, ਸੰਸਾਰ ਦੇ ਵਿੱਚ ਦਲੀਲਾਂ ਚੱਲਦੀਆਂ। ਇੱਥੇ ਹੁਕਮ ਚੱਲਦਾ ਰੱਬ ਦਾ, ਗੁਰੂ ਦਾ, ਪਰਮੇਸ਼ਰ ਦਾ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਥੇ ਹੁਕਮ ਚੱਲਦਾ ਹੈ ਗੁਰੂ ਦਾ। ਜਿੱਥੇ ਮਹਾਰਾਜ ਦਾ ਹੁਕਮ ਹੈ, ਰੱਬ ਦਾ ਹੁਕਮ ਹੈ, ਉੱਥੇ ਸੁੱਖ ਹੈ। ਆ ਸੰਸਾਰ ਦੇ ਵਿੱਚ ਹੋਣਗੀਆਂ ਦਲੀਲਾਂ। ਸਾਰੀਆਂ ਬਾਤਾਂ ਮਨ ਜਾਣਦਾ ਹੈ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਸਾਰੀਆਂ ਗੱਲਾਂ ਮਨ ਨੂੰ ਪਤਾ, ਕਿਹਨੂੰ ਨਹੀਂ ਪਤਾ ਕਿ ਝੂਠ ਬੋਲਣਾ ਗਲਤ ਹੈ, ਠੱਗੀ ਮਾਰਨਾ ਗਲਤ ਹੈ, ਕਿਸੇ ਨੂੰ ਦੁੱਖ ਦੇਣਾ ਗਲਤ ਹੈ। ਸਭ ਪਤਾ ਹੈ। ਜਿਹੜਾ ਜਿਹੜੇ ਕੰਮ ਕਰ ਰਿਹਾ ਉਹਨੂੰ ਪਤਾ ਹੈ ਵੀ ਮੈਂ ਗਲਤ ਕਰ ਰਿਹਾ। ਪਰ ਜਿਵੇਂ ਦਲੀਲਾਂ ਨਾਲ ਸਮਝਾਉਣਾ ਹੈ ਨਾ, ਆਪਣੇ ਆਪ ਨੂੰ ਸਮਝਾ ਲੈਣਾ ਕਬੂਤਰ ਵਾਂਗੂ ਕਿ ਮੌਤ ਨਹੀਂ ਆ ਰਹੀ, ਕੋਈ ਗੱਲ ਨਹੀਂ।
ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਸਭ ਜਾਣਦਾ ਹੈ ਫਿਰ ਵੀ ਔਗਣ ਕਰਦਾ ਹੈ। ਇਹ ਹਾਲ ਹੈ ਮਨ ਦਾ। ਜਾਣਤ ਸਭ ਬਾਤ, ਸਾਰੀਆਂ ਗੱਲਾਂ ਨੂੰ ਜਾਣਦਾ ਹੋਇਆ ਮਨੁੱਖ ਔਗਣ ਕਰਦਾ ਹੈ, ਤਾਂ ਹੀ ਇਉਂ ਪੜ੍ਹਦੇ ਨੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਔਗਣ ਕਰਦਾ ਜੀ ਜਾਣ ਜਾਣ ਕੇ, ਔਗਣ ਕਰਦਾ ਜੀ ਜਾਣ ਜਾਣ ਕੇ।
ਔਗਣ ਕਰਦਾ ਜੀ ਜਾਣ ਜਾਣ ਕੇ, ਔਗਣ ਕਰਦਾ ਜੀ ਜਾਣ ਜਾਣ ਕੇ। ਔਗਣ ਕਰਦਾ ਜੀ ਜਾਣ ਜਾਣ ਕੇ,
ਔਗਣ ਕਰਦਾ ਜੀ ਜਾਣ ਜਾਣ ਕੇ। ਔਗਣ ਕਰਦਾ ਜੀ ਜਾਣ ਜਾਣ ਕੇ, ਔਗਣ ਕਰਦਾ ਜੀ ਜਾਣ ਜਾਣ ਕੇ।
ਔਗਣ ਕਰਦਾ ਜੀ ਜਾਣ ਜਾਣ ਕੇ, ਔਗਣ ਕਰਦਾ ਜੀ ਜਾਣ ਜਾਣ ਕੇ। ਕਰਦਾ ਜੀ ਜਾਣ ਜਾਣ ਕੇ, ਔਗਣ ਕਰਦਾ ਜੀ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਕਬੀਰ ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਕਾਹੇ ਕੀ ਕੁਸਲਾਤ, ਹਾਥ ਦੀਪ ਕੁਐ ਪਰੈ। ਕਬੀਰ ਲਾਗੀ ਪ੍ਰੀਤ ਸੁਜਾਨ ਸਿਉ ਬਰਜ ਲੋਕ ਆਨ। ਤਾਸੋ ਟੂਟੀ ਕਿਉ ਮਨੈ ਜਾਗੇ ਜੀ ਪ੍ਰਾਨ।
ਕਬੀਰ ਮਨ ਜਾਣੈ ਸਭ ਬਾਤ।